ਦਿੱਲੀ ਮੋਰਚੇ 'ਚ ਅਸੀਂ ਨਹੀਂ ਸੀ ਸੋਚਿਆ ਵੀ ਮਹਾਰਾਜ ਸਾਨੂੰ ਵੀ ਸਰੂਪ ਬਖਸ਼ੂਗਾ। ਦਿੱਲੀ ਮੋਰਚੇ ਤੋਂ ਬਾਅਦ ਨਾ ਅਸਲ 'ਚ ਸਾਰਿਆਂ ਦੀ ਵਿਧੀ ਬਦਲੀ ਹੈ। ਅਜਾਈ ਜ਼ਿੰਦਗੀ ਗਵਾਉਣ ਨਾਲੋਂ ਤਾਂ ਚੰਗਾ ਵੀ ਚਲੋ ਕਿਸੇ ਸਿੱਧੇ ਰਾਹ ਲੱਗੀਏ। ਅਤੇ ਚਲੋ ਮਹਾਰਾਜ ਨੇ ਇਹੋ ਜਿਹੀ ਬਾਂਹ ਫੜੀ ਅਤੇ ਅੱਜ ਮੈਨੂੰ ਸਾਢੇ ਕੁ ਤਿੰਨ ਸਾਲ ਹੋ ਹੀ ਗਏ ਆ। ਖੇਡੇ ਵੀ ਬਾਬਾ ਜੀ ਪਹਿਲਾਂ ਖੇਡਦੇ ਰਹੇ, ਫਿਰ ਉਹ ਤੋਂ ਬਾਅਦ ਚਲੋ ਜਿਵੇਂ ਜਿਵੇਂ ਵੀ ਬੰਦਾ ਆਪਦੇ ਆਪ ਨੂੰ ਡਾਊਨ ਜਿਹਾ ਮਹਿਸੂਸ ਕਰਨ ਲੱਗਦਾ ਅਤੇ ਗਲਤ ਬੰਦਿਆਂ ਨਾਲ ਵੀ ਠੀਕ ਆ ਚਲਿਆ ਜਾਂਦਾ। ਬਥੇਰਾ ਹੀ ਫਿਰਦੇ ਰਹੇ ਹਾਂ ਪੁੱਠੇ ਸਿੱਧੇ ਕੰਮਾਂ 'ਚ ਜਨਤਾ ਨਾਲ।
ਦਲ ਚ ਆਉਣਾ, ਇੱਕ ਘਰ ਛੱਡ ਕੇ ਆਉਣਾ ਵੱਡੀ ਗੱਲ ਹੈ, ਕੁਰਬਾਨੀ ਇੱਕ ਵੱਡੀ।
ਚਲੋ ਫੈਮਿਲੀ ਆ ਮੇਰੀ, ਫੈਮਿਲੀ ਤਾਂ ਕੋਈ ਖਾਂਦਾ ਪੀਂਦਾ ਨਹੀਂ ਗਾ। ਹੁਣ ਉਹ ਯਾਰ ਦੋਸਤ ਆ ਮੇਰੇ, ਉਹ ਹੁਣ ਜਾ ਚਲੋ ਠੀਕ ਆ, ਅਕਸਰ ਯਾਰ ਦੋਸਤ ਆ ਹਰੇਕ ਮਿਲਣ ਆਉਂਦਾ, ਪਰ ਕੀ ਆ ਵੀ ਜਦੋਂ ਹੁਣ ਕੋਈ ਰੱਜਿਆ ਆ ਕੇ ਮਿਲਦਾ ਅਤੇ ਉਹ ਆਪਾਂ ਨੂੰ ਵੀ ਨਹੀਂ ਚੰਗਾ ਲੱਗਦਾ। ਅਤੇ ਇੱਥੇ ਆ, ਇੱਥੇ ਹੁਣ ਸਾਨੂੰ ਕੋਈ ਫਿਕਰ ਹੀ ਨਹੀਂ ਗਾ, ਨਾ ਸਾਨੂੰ ਕੋਈ ਪੈਸੇ ਦਾ ਫਿਕਰ ਆ, ਨਾ ਕੋਈ ਸਾਧਨ ਦਾ। ਇਹ ਨਹੀਂ ਪਤਾ ਜੇ ਕਿਸੇ ਨੂੰ ਹੱਥ ਮਾਰ ਕੇ ਚੜ੍ਹ ਗਏ ਤਾਂ ਤਾਂ ਚੜ੍ਹ ਗਏ, ਤੇ ਨਹੀਂ ਆਹ ਘੋੜੇ ਹੈਗੇ ਆ।
ਸਾਰੇ ਫਿਕਰ ਹੀ ਮੁੱਕ ਗਏ ਆ ਮਤਲਬ ਜ਼ਿੰਦਗੀ ਦੇ, ਹੈਂ।
ਫਿਕਰ ਹੀ ਹਾਂ, ਕੋਈ ਹੁਣ ਕੱਪੜਾ ਲੈਣ ਦਾ ਵੀ ਨਹੀਂ ਫਿਕਰ ਰਿਹਾ, ਠੀਕ ਹੈ। ਉਹ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਬਾਬਾ ਫੜਾਉਂਦਾ ਆ ਕੇ ਬਾਣਾ ਫੜਾਉਂਦਾ, ਜਾਂ ਕੋਈ ਇੱਧਰੋਂ ਕੋਈ ਤੇਰੇ ਮੇਰੇ ਵਰਗਾ ਸੰਗਤ 'ਚੋਂ ਆ ਗਿਆ, ਇਹ ਨਹੀਂ ਪਤਾ ਕਿੱਥੋਂ ਮਹਾਰਾਜ ਨੇ ਭੇਜ ਦੇਣਾ, ਆਪ ਹੀ ਆ ਕੇ ਪੈਸੇ ਫੜਾ ਜਾਂਦਾ, ਕੋਈ ਕੋਈ ਖਾਣ ਨੂੰ ਚੀਜ਼ ਫੜਾ ਜਾਂਦਾ। ਅਤੇ ਦੱਸੋ ਇੱਦੂ ਉੱਤੇ ਆਪਾਂ ਨੂੰ ਕੀ ਚਾਹੀਦਾ? ਜੇ ਆਪਾਂ ਕਹਿੰਦੇ ਹਾਂ ਨਾ ਵੀ ਹੁਣ ਹੁਣ ਕਈ ਸਿੰਘ ਕਹਿੰਦੇ ਆ ਵੀ ਸਾਨੂੰ ਤਾਂ ਕੁਛ ਮਿਲਦਾ ਹੀ ਨਹੀਂ, ਮਿਲਣਾ ਕਾਹਦਾ, ਬਾਣਾ ਪਾ ਕੇ ਤੁਰੇ ਫਿਰਦੇ ਤੁਸੀਂ ਪੁੱਠੇ ਸਿੱਧੇ ਕੰਮ ਕਰਦੇ, ਅਤੇ ਫਿਰ ਉਹੋ ਜਿਹਾ ਕੁਛ ਹੀ ਮਹਾਰਾਜ ਦਿੰਦਾ, ਕਿਉਂਕਿ ਬਾਣਾ ਤਾਂ ਤੁਸੀਂ ਮਹਾਰਾਜ ਦਾ ਪਾ ਲਿਆ ਅਤੇ ਪਰ ਕੰਮ ਨਹੀਂ ਨਾ ਉਹ ਕਰਦੇ।
ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਤੁਹਾਡੀ ਮੁਲਾਕਾਤ ਇੱਕ ਨੌਜਵਾਨ ਦੇ ਨਾਲ ਕਰਾਉਣ ਜਾ ਰਹੇ ਹਾਂ ਜਿਹੜਾ ਕੁਝ ਦਿਨ ਪਹਿਲਾਂ ਹੀ ਕਟਿੰਗ ਦੇ ਵਿੱਚ ਸੀਗਾ, ਕੁਝ ਸਮਾਂ ਪਹਿਲਾਂ, ਔਰ ਕੀ ਉਹਦੇ ਦਿਲ ਵਿੱਚ ਵੱਜਦੀ ਹੈ ਕਿ ਇੱਕਦਮ ਉਹ ਨਿਹੰਗ ਸਿੰਘਾਂ ਦੇ ਦਲ ਦੇ ਵਿੱਚ ਸ਼ਾਮਲ ਹੀ ਨਹੀਂ ਹੁੰਦਾ ਔਰ ਪੂਰਾ ਸਿੱਖੀ ਸਰੂਪ ਦੇ ਵਿੱਚ ਆ ਜਾਂਦਾ ਔਰ ਨਿਹੰਗ ਸਿੰਘਾਂ ਦਾ ਬਾਣਾ ਜਿਹੜਾ ਉਹਨੂੰ ਧਾਰਨ ਕਰ ਲੈਂਦਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਇਹ ਆਏ ਆ ਵੀ ਦਿੱਲੀ ਮੋਰਚੇ ਤੋਂ ਬਾਅਦ ਨਾ ਅਸਲ 'ਚ ਸਾਰਿਆਂ ਦੀ ਵਿਧੀ ਬਦਲੀ ਆ। ਬਾਕੀ ਚਲੋ ਮਹਾਰਾਜ ਵੱਲੋਂ ਹੁੰਦਾ, ਸਾਡੇ ਵੀ ਕੋਈ ਯਾਰ ਦੋਸਤ ਸੀਗਾ ਐਂ, ਚਲੋ ਮਹਾਰਾਜ ਨੇ ਚਰਨਾਂ 'ਚ ਚੱਲ ਉਹਨੂੰ ਨਿਵਾਸ ਬਖਸ਼ੇ। ਅਤੇ ਅਸਲ ਤਾਂ ਸਾਡੀ ਜ਼ਿੰਦਗੀ ਬਦਲੀ ਉਦੋਂ, ਕਿਉਂਕਿ ਨਾ ਇੱਕੋ ਦਮ ਹੀ ਜਿਵੇਂ ਕਹਿ ਦਈਏ ਆਪਣਾ ਮਾਇੰਡ ਨੂੰ ਪ੍ਰੋਬਲਮ ਪੈ ਗਈ ਮੇਰੇ ਨੂੰ, ਯਾਦਦਾਸ਼ਤ ਨੂੰ। ਅਤੇ ਚਲੋ ਉਹ ਤੋਂ ਬਾਅਦ ਜਿਵੇਂ ਜਿਵੇਂ ਵੀ ਸੈੱਟ ਹੁੰਦੇ ਗਏ, ਅਤੇ ਇਹ ਹੁੰਦਾ ਤਾਂ ਹੈ ਹਰੇਕ ਨੂੰ ਵੀ ਯਾਰ ਆਪਾਂ ਐਂ ਕਾਹਤੋਂ ਮਰਨਾ, ਅਜਾਈ ਜ਼ਿੰਦਗੀ ਗਵਾਉਣ ਨਾਲੋਂ ਤਾਂ ਚੰਗਾ ਵੀ ਚਲੋ ਕਿਸੇ ਸਿੱਧੇ ਰਾਹ ਲੱਗੀਏ। ਅਤੇ ਚਲੋ ਮਹਾਰਾਜ ਨੇ ਇਹੋ ਜਿਹੀ ਬਾਂਹ ਫੜੀ ਅਤੇ ਅੱਜ ਮੈਨੂੰ ਸਾਢੇ ਕੁ ਤਿੰਨ ਸਾਲ ਹੋ ਹੀ ਗਏ ਆ, ਅਤੇ ਦਲ ਪੰਥ 'ਚ ਹੀ ਸੇਵਾ ਕਰਦੇ ਹਾਂ, ਚੜ੍ਹਦੀ ਕਲਾ।
ਤੁਸੀਂ ਪਹਿਲਾਂ ਕੁਝ ਇਸ ਤਰ੍ਹਾਂ ਦੀ ਬੁਰੀ ਸੰਗਤ ਦਾ ਵੀ ਸ਼ਿਕਾਰ ਰਹੇ?
ਖੇਡੇ ਵੀ ਬਾਬਾ ਜੀ ਪਹਿਲਾਂ ਖੇਡਦੇ ਰਹੇ, ਫਿਰ ਉਹ ਤੋਂ ਬਾਅਦ ਚਲੋ ਜਿਵੇਂ ਜਿਵੇਂ ਵੀ ਬੰਦਾ ਆਪਦੇ ਆਪ ਨੂੰ ਡਾਊਨ ਜਿਹਾ ਮਹਿਸੂਸ ਕਰਨ ਲੱਗਦਾ ਅਤੇ ਗਲਤ ਬੰਦਿਆਂ ਨਾਲ ਵੀ ਠੀਕ ਆ ਚਲਿਆ ਜਾਂਦਾ। ਬਥੇਰਾ ਹੀ ਫਿਰਦੇ ਰਹੇ ਹਾਂ ਪੁੱਠੇ ਸਿੱਧੇ ਕੰਮਾਂ 'ਚ ਜਨਤਾ ਨਾਲ, ਅਤੇ ਆਈਂ ਚਲੋ ਮਹਾਰਾਜ ਨੇ ਆਪ ਹੀ ਸਿੱਧੇ ਰਾਹ ਲਿਆਂਦਾ।
ਦਿੱਲੀ ਮੋਰਚੇ ਤੋਂ ਬਾਅਦ ਤੁਹਾਡੇ ਮਨ 'ਚ ਆਇਆ ਕਿ ਨਹੀਂ, ਗੁਰਸਿੱਖ ਬਣਨਾ ਚਾਹੀਦਾ ਜਾਂ ਮੈਨੂੰ ਸਿੱਖੀ ਸਰੂਪ 'ਚ ਜਾਂ ਦਲ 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 ਜੁਆਇਨ ਕਰਨਾ ਚਾਹੀਦਾ, ਵੀ ਦਲ 'ਚ ਆਉਣਾ, ਇੱਕ ਘਰ ਛੱਡ ਕੇ ਆਉਣਾ ਵੱਡੀ ਗੱਲ ਹੈ, ਕੁਰਬਾਨੀ ਇੱਕ ਵੱਡੀ।
ਤਿਆਗ ਹੀ ਸਮਝ ਲਓ, ਹੁਣ ਤਾਂ ਤਿਆਗ ਹੀ ਕਰੀ ਬੈਠੇ ਹਾਂ। ਠੀਕ ਆ, ਕਦੇ ਕਦੇ ਜਾ ਆਈਦਾ, ਵੈਸੇ ਮਨ ਨਹੀਂ ਕਰਦਾ ਜਾਣ ਨੂੰ, ਕਿਉਂਕਿ ਨਾ ਵੀ ਹੁਣ ਉੱਥੇ ਜਿਹੜੇ ਯਾਰ ਦੋਸਤ ਆ ਮੇਰੇ, ਚਲੋ ਫੈਮਿਲੀ ਆ ਮੇਰੀ, ਫੈਮਿਲੀ ਤਾਂ ਕੋਈ ਖਾਂਦਾ ਪੀਂਦਾ ਨਹੀਂ ਗਾ। ਹੁਣ ਉਹ ਯਾਰ ਦੋਸਤ ਆ ਮੇਰੇ, ਉਹ ਹੁਣ ਜਾ ਚਲੋ ਠੀਕ ਆ, ਅਕਸਰ ਠੀ- ਯਾਰ ਦੋਸਤ ਆ ਹਰੇਕ ਮਿਲਣ ਆਉਂਦਾ, ਪਰ ਕੀ ਆ ਵੀ ਜਦੋਂ ਹੁਣ ਕੋਈ ਰੱਜਿਆ ਆ ਕੇ ਮਿਲਦਾ ਅਤੇ ਉਹ ਆਪਾਂ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਹੁਣ ਆਪਣੀ ਜਦੋਂ ਉਹ ਅਵਸਥਾ ਹੀ ਨਹੀਂ ਹੈਗੀ।
ਹੂੰ ਹੂੰ
ਅਤੇ ਇਹ ਤੋਂ ਬਿਹਤਰ ਹੁੰਦਾ ਵੀ ਆਪਾਂ ਉਹਨਾਂ 'ਚ ਜਾ ਕੇ ਹੀ ਕੀ ਕਰਨਾ। ਉਹਨਾਂ ਨੂੰ ਕਹੀਦਾ ਵੀ ਭਾਈ ਤੁਸੀਂ ਆਪ ਸਗੋਂ ਹੁਣ ਥੋੜ੍ਹਾ ਜਿਹਾ ਚੇਂਜ ਹੋਵੋ, ਠੀਕ ਆ। ਠੀਕ ਆ, ਜੇ ਤੁਸੀਂ ਸਿੱਖੀ 'ਚ ਨਹੀਂ ਆ ਸਕਦੇ, ਸਿੱਖੀ ਸਰੂਪ 'ਚ ਨਹੀਂ ਆ ਸਕਦੇ, ਆਪਦੇ ਆਪ ਨੂੰ ਹੀ ਬਚਾ ਲਓ, ਇੰਨਾ ਹੀ ਬਹੁਤ ਆ।
ਬਿਲਕੁਲ। ਇਹ ਜ਼ਿੰਦਗੀ ਕਿਵੇਂ ਦੇਖਦੇ ਹੋ ਫਿਰ, ਜਿਹੜੀ ਇਹ ਜ਼ਿੰਦਗੀ 'ਚ ਜਿਹੜਾ ਜੀਵਨ ਤੁਸੀਂ ਚੁਣਿਆ nihang singh ਵਾਲਾ?
ਚੜ੍ਹਦੀ ਕਲਾ ਦਾ ਮਹਾਰਾਜ, ਦੇਖੋ ਵਧੀਆ ਰਹੀਦਾ ਸਾਰੀ ਦਿਹਾੜੀ ਆਨੰਦ ਨਾਲ ਖੁਸ਼ ਹਾਂ। ਅੱਗੇ ਪਹਿਲੀ ਗੱਲ ਤਾਂ ਸੌਣਾ ਹੀ ਨਾ, ਅਤੇ ਜੇ ਸੌਂ ਗਿਆ ਤਾਂ ਸਵੇਰੇ ਉੱਠਦਿਆਂ ਨੂੰ ਇਹ ਫਿਕਰ ਆ ਵੀ ਯਾਰ ਜੇਬ 'ਚ ਪੈਸੇ ਵੀ ਚਾਹੀਦੇ ਆ, ਠੀਕ ਆ, ਕਿਤੇ ਆਉਣਾ ਜਾਣਾ ਸਾਧਨ ਵੀ ਚਾਹੀਦਾ।
ਹੂੰ
ਅਤੇ ਇੱਥੇ ਆ, ਇੱਥੇ ਹੁਣ ਸਾਨੂੰ ਕੋਈ ਫਿਕਰ ਹੀ ਨਹੀਂ ਗਾ, ਨਾ ਸਾਨੂੰ ਕੋਈ ਪੈਸੇ ਦਾ ਫਿਕਰ ਆ, ਨਾ ਕੋਈ ਸਾਧਨ ਦਾ। ਇਹ ਨਹੀਂ ਪਤਾ ਜੇ ਕਿਸੇ ਨੂੰ ਹੱਥ ਮਾਰ ਕੇ ਚੜ੍ਹ ਗਏ ਤਾਂ ਤਾਂ ਚੜ੍ਹ ਗਏ, ਤੇ ਨਹੀਂ ਆਹ ਘੋੜੇ ਹੈਗੇ ਆ, ਠੀਕ ਆ, ਚੜ੍ਹਦੀ ਕਲਾ।
ਮਤਲਬ ਪਹਿਲਾਂ ਸਾਰੇ ਫਿਕਰ ਹੀ ਮੁੱਕ ਗਏ ਆ ਮਤਲਬ ਜ਼ਿੰਦਗੀ ਦੇ, ਹੈਂ?
ਫਿਕਰ ਹੀ ਮੁੱਕ। ਹਾਂ, ਕੋਈ ਹੁਣ ਕੱਪੜਾ ਲੈਣ ਦਾ ਵੀ ਨਹੀਂ ਫਿਕਰ ਰਿਹਾ, ਠੀਕ ਹੈ। ਉਹ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਬਾਬਾ ਫੜਾਉਂਦਾ ਆ ਕੇ ਬਾਣਾ ਫੜਾਉਂਦਾ, ਜਾਂ ਕੋਈ ਇੱਧਰੋਂ ਕੋਈ ਤੇਰੇ ਮੇਰੇ ਵਰਗਾ ਸੰਗਤ 'ਚੋਂ ਆ ਗਿਆ, ਇਹ ਨਹੀਂ ਪਤਾ ਕਿੱਥੋਂ ਮਹਾਰਾਜ ਨੇ ਭੇਜ ਦੇਣਾ, ਆਪ ਹੀ ਆ ਕੇ ਪੈਸੇ ਫੜਾ ਜਾਂਦਾ ਕੋਈ, ਕੋਈ ਖਾਣ ਨੂੰ ਚੀਜ਼ ਫੜਾ ਜਾਂਦਾ। ਅਤੇ ਦੱਸੋ ਇਹਦੇ ਉੱਤੇ ਆਪਾਂ ਨੂੰ ਕੀ ਚਾਹੀਦਾ। ਹਾਂ, ਇੰਨਾ ਵੀ ਭਾਈ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਜੇ ਆਪਾਂ ਕਹਿੰਦੇ ਹਾਂ ਨਾ ਵੀ ਹੁਣ ਹੁਣ ਕਈ ਸਿੰਘ ਕਹਿੰਦੇ ਆ ਵੀ ਸਾਨੂੰ ਤਾਂ ਕੁਛ ਮਿਲਦਾ ਹੀ ਨਹੀਂ, ਮਿਲਣਾ ਕਾਹਦਾ, ਬਾਣਾ ਪਾ ਕੇ ਤੁਰੇ ਫਿਰਦੇ ਤੁਸੀਂ, ਪੁੱਠੇ ਸਿੱਧੇ ਕੰਮ ਕਰਦੇ, ਅਤੇ ਫਿਰ ਉਹੋ ਜਿਹਾ ਕੁਛ ਹੀ ਮਹਾਰਾਜ ਦਿੰਦਾ, ਕਿਉਂਕਿ ਬਾਣਾ ਤਾਂ ਤੁਸੀਂ ਮਹਾਰਾਜ ਦਾ ਪਾਲਿਆ ਅਤੇ ਪਰ ਕੰਮ ਨਹੀਂ ਨਾ ਉਹ ਕਰਦੇ, ਕੰਮ ਤਾਂ ਫਿਰ ਸਿੰਘਾਂ ਵਾਲੇ ਕਰੋ।
ਹੂੰ ਕੰਮ ਪੁੱਠੇ ਸੀ।
ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਵੀ ਕਿਸੇ ਦਾ ਸੋਧਾ ਲਾ ਦਿਓ, ਉਹ ਕਰ ਦਿਓ, ਕੋਈ ਹੋਰ ਵੀ ਬਥੇਰੇ ਕੰਮ ਆ, ਠੀਕ ਆ, ਲੋਕਾਂ ਨੂੰ ਸਿਖਾਉਣ ਵਾਲੇ ਬੜੇ ਕੰਮ ਆ, ਚੰਗੀ ਮੱਤ ਆ ਉਹ ਵੰਡੋ, ਉਹ ਆਪਾਂ ਵੰਡਣੀ ਨਹੀਂ ਚਾਹੁੰਦੇ, ਬਸ ਇਕੱਲਾ ਇੱਕ ਧੌਂਸ ਆ ਹਰੇਕ ਦੇ ਬਈ ਮੈਂ ਦੂਜੇ ਨੂੰ ਥੱਲੇ ਰੱਖ ਰੱਖ ਲਾਂ, ਅਤੇ ਇਹ ਚੀਜ਼ ਤੋਂ ਵੀ ਆਪਾਂ ਨੂੰ ਥੋੜ੍ਹਾ ਜਿਹਾ ਬਚਣਾ ਪੈਣਾ।
ਹੂੰ ਹੂੰ
ਬਾਕੀ ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਔਰ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਸੁਨੇਹਾ ਤਾਂ ਦੇਖੋ ਹੁਣ ਪੰਜਾਬ 'ਚ ਬਹੁਤ ਵਧੀਆ ਚਲੋ ਇੱਕ ਸਿਸਟਮ ਚੱਲ ਪਿਆ ਵੀ ਪਿੰਡਾਂ ਪਿੰਡੀ ਨਾ ਮੁੰਡਿਆਂ ਦਾ ਰੁਝਾਨ ਮਿਹਨਤ ਵੱਲ ਵੱਧ ਰਿਹਾ, ਪਰ ਇੱਕ ਗੱਲ ਹੈ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਹੁਣ ਫੋਨ ਤੋਂ ਵੀ ਖਹਿੜਾ ਛੱਡਣ, ਆਪਦਾ ਖੁਰਾਕ ਆ ਜਿਹੜੀ ਪਹਿਲਾਂ ਤਾਂ ਸਹੀ ਕਰਨ।
ਹੂੰ
ਪਿੰਡਾਂ 'ਚ ਜਿਹੜੇ ਆਪਣੇ ਆਮ ਘਰਾਂ 'ਚ ਜਿਹੜੀ ਖੁਰਾਕ ਖਾਂਦੇ ਉਹ ਸ਼ੁਰੂ ਕਰਨੀ ਪੈਣੀ, ਅਤੇ ਨਹੀਂ ਤਾਂ ਫਿਰ ਆਹ ਫਾਸਟ ਫੂਡ ਜਿਹੜੇ ਖਾਂਦੇ ਉਹਨਾਂ ਦਾ ਹਾਲ ਆਪਾਂ ਵੇਖਦੇ ਹਾਂ ਸ਼ਹਿਰਾਂ 'ਚ ਕੀ ਹੋਇਆ ਪਿਆ।
ਹੂੰ
ਫਿਰ ਹਸਪਤਾਲ ਤਾਂ ਭਰੇ ਹੀ ਪਏ ਆ, ਅਤੇ ਉਹ ਫਿਰ ਆਪਾਂ ਵੀ ਉਹ ਗੱਲ ਵੀ ਫਿਰ ਹਸਪਤਾਲਾਂ 'ਚ ਜ਼ਿੰਦਗੀ ਕੱਟਣੀ ਆ ਤਾਂ ਫਿਰ ਫਾਇਦਾ ਕੀ ਜੇ ਆਪਣੀ ਸਿਹਤ ਹੀ ਖਰਾਬ ਆ।
ਹੂੰ
ਜੇ ਸਿਹਤ ਆਪਣੀ ਵਧੀਆ ਅਤੇ ਜਿੱਥੇ ਮਰਜ਼ੀ ਤੁਰੇ ਫਿਰੋ। ਜੇ ਹੁਣ ਮੰਨ ਲਓ ਆਪਣੀ ਸਿਹਤ ਹੀ ਨਹੀਂ ਸਹੀ ਅਤੇ ਨਾ ਆਪਾਂ ਕਿਤੇ ਆ ਜਾ ਸਕਦੇ ਹਾਂ। ਹੁਣ ਅਸੀਂ ਹੀ ਆ ਮੰਨ ਲਓ ਅੱਜ ਦੇ ਟਾਈਮ 'ਚ, ਪਹਿਲਾਂ ਸੀ, ਪਹਿਲਾਂ ਤਾਂ ਕਿਤੇ ਆਉਣਾ ਜਾਣਾ ਅਤੇ ਪਹਿਲਾਂ ਤਾਂ ਫਿਕਰ ਰਹਿੰਦਾ ਵੀ ਕੋਲੇ ਹੈਂ ਖਾਣ ਪੀਣ ਨੂੰ ਵੀ ਚਾਹੀਦਾ, ਅਤੇ ਹੁਣ ਕੋਈ ਫਿਕਰ ਹੀ ਨਹੀਂ ਗਾ।
ਹੂੰ ਹੂੰ
ਠੀਕ ਆ, ਉੱਠੀ ਦਾ, ਇਸ਼ਨਾਨ ਪਾਣੀ ਕਰੀਦਾ, ਆਪਦਾ ਸਜ ਕੇ ਅਤੇ ਨਿਕਲ ਜਾਈਦਾ ਜਿੱਥੇ ਨੂੰ ਜਾਣਾ, ਅਤੇ ਨਹੀਂ ਕਿਤੇ ਝਾਕੀ ਜਾਈਦਾ।
ਬਿਲਕੁਲ
ਇਹੀ ਹੈ ਵੀ ਨਿਰੋਗ ਰਹਿੰਦਾ ਸਰੀਰ ਅਤੇ ਬਚਾ ਕੇ ਰੱਖੋ, ਮੈਂ ਤਾਂ ਕਹਿੰਦਾ ਵਧੀਆ ਗੱਲ ਹੈ।
ਬਿਲਕੁਲ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਇਹ ਅ, ਭੋਲਾ ਸਿੰਘ ਦੀ ਜ਼ਿੰਦਗੀ ਦੀ ਕਹਾਣੀ ਹੈ, ਜੋ ਪਹਿਲਾਂ ਕੱਟ ਕੱਟੇ ਵਾਲਾਂ ਵਾਲੀ ਤਸਵੀਰ ਇੱਕ ਤੁਹਾਨੂੰ ਦਿਖਾਈ ਸੀ, ਕਟਿੰਗ ਦੇ ਵਿੱਚ ਸੀ। ਤਾਂ ਜਦੋਂ ਤੋਂ ਕਿਸਾਨੀ ਸੰਘਰਸ਼ ਚੱਲਿਆ, ਕਿਸਾਨੀ ਸੰਘਰਸ਼ ਨੇ ਭੋਲਾ ਸਿੰਘ ਦੀ ਜ਼ਿੰਦਗੀ ਬਿਲਕੁਲ ਬਦਲਤੀ ਔਰ nihang singh ਦਲਾਂ ਦੇ ਵਿੱਚ ਭੋਲਾ ਹੁਣ ਸ਼ਾਮਲ ਹੈ ਔਰ ਸਿੰਘ ਸੱਜ ਗਿਆ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਧੰਨਵਾਦ।